ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਤੁਸੀਂ ਕੌਣ ਹੋ?
ਤੁਸੀਂ ਕੌਣ? ਇਹੀ ਤਾਂ ਮੈਂ ਪੁੱਛਦੀ ਆਂ ਜੀ।
ਮੇਰੀ ਤਾਂ ਮਾਸੀ ਦਾ ਘਰ ਆ। ਬਾਈ ਦਾ ਵੇ, ਤੁਸੀਂ ਕੌਣ ਹੋ?
ਤੇਰੀ ਮਾਸੀ ਦਾ ਘਰ ਹੈ ਤਾਂ ਸਾਡੀ ਭੈਣ ਦਾ ਘਰ ਹੈ। ਅਸੀਂ ਵੀ ਤੇਰੀਆਂ ਮਾਸੀਆਂ।
ਮੇਰੀ ਮਾਸੀਆਂ?
ਮਤਲਬ ਇਹ ਪਹਿਲਾਂ ਇੱਕ ਮਾਸੀ ਸੀ, ਹੁਣ ਤਿੰਨ ਹੋ ਗਈਆਂ।
ਪਰ ਮੈਨੂੰ ਤਾਂ ਕਦੇ ਮਾਸੀ ਨੇ ਦੱਸਿਆ ਨਹੀਂ ਵੀ ਮੇਰੀ ਹੋਰ ਕੋਈ ਭੈਣ ਹੈਗੀ ਆ।
ਓਹੋ, ਤੂੰ ਤਾਂ ਨਾ ਜਿੰਨੀ ਭੋਲੀ ਸ਼ਕਲ ਹੈ, ਓਨੀ ਤੂੰ ਭੋਲੀ ਹੈ। ਤੇਰੀ ਮਾਸੀ ਨੇ ਉਹੀ ਪਰਦਾ ਰੱਖਿਆ ਹੋਣਾ। ਤੇਰੀ ਮਾਸੀ ਨੂੰ ਪੁੱਛੀਂ, ਅਸੀਂ ਤਾਂ ਤੇਰੀ ਮਾਸੀ ਦੀਆਂ ਧਰਮ ਭੈਣਾਂ।
ਹਾਂ।
ਉਹ ਕੀ ਹੁੰਦਾ?
ਭੈਣਾਂ ਬਣਾਈਆਂ ਹੋਈਆਂ, ਚੁੰਨੀ ਵਟਾਈ ਹੋਈ ਹੈ ਸਾਡੀ ਤਿੰਨਾਂ ਦੀ।
ਅੱਛਾ, ਮਤਲਬ ਓਰੀਜਨਲ ਨਹੀਂ, ਡੁਪਲੀਕੇਟ ਭੈਣਾਂ ਹੋ ਤੁਸੀਂ।
ਓਹੋ, ਗੋਲੀ ਮਾਰ ਰੀਜਨਲਾਂ ਦੇ, ਅਸੀਂ ਤਾਂ ਰੀਜਨਲਾਂ ਤੋਂ ਵੀ ਰੀਜਨਲ ਆ।
ਓ ਅੱਛਾ, ਤਾਂ ਮਤਲਬ ਤੁਸੀਂ ਡੁਪਲੀਕੇਟ ਨਹੀਂ ਹੈਗੀਆਂ।
ਹਾਂ।
ਸਮਝ ਗਈ, ਇਹ ਤਾਂ ਸਮਝ ਗਈ। ਇਹ ਬਾਹਲੀ ਸਿਆਣੀ ਕੁੜੀ ਆ। ਤੇ
ਆ ਤੁਹਾਡੇ ਸੋਨੇ ਦੇ ਪਾਏ ਹੋਏ ਦੋਨਾਂ ਨੇ?
ਹਾਂ, ਹਾਂ।
ਹਾਂ ਪੁੱਤ।
ਸੁੱਖ ਨਾਲ ਸਿਉਣਾ ਸਾਡੇ ਬਥੇਰਾ ਹੈਗਾ, ਇਹ ਤਾਂ ਅਸੀਂ ਜਾਣ ਕੇ ਨਹੀਂ ਪਾਉਂਦੀਆਂ।
ਆ ਮੇਰੀ ਧੀ ਦੇ ਕੰਨ ਖਾਲੀ ਪਏ ਨੇ। ਐ ਕਰੀਂ ਪੁੱਤ, ਇੱਕ ਜੋੜੀ ਹੋਰ ਪਈ ਐ, ਉਹ ਤੂੰ ਪਾ ਲਈਂ।
ਹਾਏ ਸੱਚੀ?
ਹਾਂ।
ਹਾਏ ਤੁਸੀਂ ਕਿੰਨੇ ਵਧੀਆ ਹੋ ਨਾ।
ਲਿਆ ਕੇ ਦੇਵੇਂਗੀ ਕਿਰਨਾ?
ਹਾਂ, ਹਾਂ, ਨਾਲੇ ਜੇ ਆਹ ਚਾਂਦੀ ਦਾ ਹੈ ਕਿ ਸਟੀਲ ਦਾ?
ਹਾਏ ਦੇਖੀ ਕਿੰਨੀ ਬੇਇੱਜ਼ਤੀ ਕਰੀ ਜਾਂਦੇ ਹੋ, ਇਹ ਚਾਂਦੀ ਦਾ।
ਸਿਉਨੇ ਦਾ ਬਣਵਾ ਕੇ ਪਾ ਲਈਂ, ਸਾਡੇ ਕੋਲ ਵਾਧੂ ਹੀ ਪਿਆ।
ਹਾਂ, ਬਣੀ ਵੀ ਪਈ ਹੈ ਚੈਨੀ ਮੇਰੇ ਕੋਲ, ਬਣੀ ਪਈ।
ਹਾਂ, ਉਹ ਪਾ ਲਈਂ, ਉਹ ਪਾ ਲਈਂ।
ਸੈੱਟ ਦੇ ਦੂੰਗੀ, ਸੈੱਟ ਪੂਰਾ।
ਅੱਛਾ, ਫਿਰ ਤੁਸੀਂ ਮੈਨੂੰ ਐਂ ਦੱਸੋ, ਕੀ ਖਾਓਗੇ ਪੀਓਗੇ?
ਹਾਏ ਮੈਂ ਮਰ ਜਾਂ, ਮੇਰੀ ਧੀ ਨੇ ਪਹਿਲੀ ਵਾਰੀ ਪੁੱਛਿਆ। ਪੁੱਤ, ਸਾਨੂੰ ਤਾਂ ਨਾ ਕੋਈ ਐਂ ਵੀ ਨਹੀਂ ਪੁੱਛਦਾ ਵੀ ਕੀ ਖਾਣਾ ਕੀ ਪੀਣਾ, ਕਿਉਂਕਿ ਕੱਲੀਆਂ ਜਾਣੀਆਂ ਕੰਮ ਤੋਂ ਆਉਨੇ ਆਂ, ਆ ਕੇ ਘਰੇ ਆਪ ਨੂੰ ਪੁੱਤ ਕਰਕੇ ਖਾਣਾ ਪੀਣਾ ਪੈਂਦਾ।
ਕੰਮ ਕੀ ਕਰਦੇ ਹੋ ਵੈਸੇ?
ਕੰਮ ਤਾਂ ਵੈਸੇ ਇੱਕ ਸਾਡਾ ਉਹ ਭਤੀਜਾ ਹੈਗਾ, ਉਹ ਵਿਚਾਰਾ ਸਾਡਾ ਦੁੱਖ ਸੁੱਖ ਪੁੱਛ ਲੈਂਦਾ, ਕਦੇ ਆ ਜਾਂਦਾ ਸਾਡੇ ਕੋਲ, ਲਾ ਵੀ ਜਾਂਦਾ ਚਾਰ ਦਿਨ। ਉਹ ਸੁਭਾਅ ਦਾ ਬਾਹਲਾ ਵਧੀਆ ਹੈਗਾ ਸਾਡਾ ਭਤੀਜਾ।
ਅੱਛਾ, ਉਹ ਜੇਪੀ ਤੁਹਾਡਾ ਭਤੀਜਾ ਆ?
ਹਾਂ, ਹਾਂ, ਸਾਡਾ ਭਤੀਜਾ ਹੈ।
ਗੱਲ ਸੁਣ ਪੁੱਤ, ਮੈਂ ਤਾਂ ਹੈਗੀ ਸੁਵਿਧਾ ਕੇਂਦਰ 'ਚ ਲੱਗੀ ਹੋਈ, ਸਰਕਾਰੀ ਨੌਕਰੀ ਹੈ।
ਆਧਾਰ ਕਾਰਡ ਬਣਾਉਂਦੇ ਹੋ?
ਆਧਾਰ ਕਾਰਡ ਵੀ ਬਣਾਉਂਦੇ ਆ, ਹੋਰ ਵੀ ਜਿਹੜੀਆਂ ਮਤਲਬ ਉੱਥੇ ਕੰਮ ਹੁੰਦੇ ਨੇ ਸਾਰੇ, ਸਾਰੇ ਉਹੀ ਹੈ।
ਹਾਂ, ਹਾਂ, ਹਾਂ।
ਤੇ ਇਹ ਮੇਰੀ ਭੈਣ ਹੈ, ਇਹਦੀ ਹੈਗੀ ਹੈ।
ਮੇਰੀ ਡਿਊਟੀ ਬੈਂਕ 'ਚ ਹੈ, ਸਿਉਨਾ ਜਮ੍ਹਾਂ ਕਰਨ ਤੇ।
ਅੱਛਾ।
ਹਾਂ, ਹਾਂ, ਉਹ ਲੌਕ ਲਾ ਕੇ ਚਾਬੀਆਂ ਜਿਹੜੀਆਂ ਹੁੰਦੀਆਂ।
ਵੈਸੇ, ਮਤਲਬ ਇੱਕ ਗੱਲ ਕਹਾਂ, ਤੁਸੀਂ ਗੁੱਸਾ ਨਾ ਕਰਿਓ, ਹਨਾ? ਤੁਹਾਡੀ ਨਾ ਲੁੱਕ ਦੇਖ ਕੇ ਲੱਗਦਾ ਨਹੀਂ ਹੈਗਾ ਵੀ ਤੁਸੀਂ ਜੌਬ ਕਰਦੇ ਹੋ।
ਓਹੋ, ਮੇਰੀ ਗੱਲ ਸੁਣ ਪੁੱਤ, ਅਸੀਂ ਤਾਂ ਨਾ ਜਾਣ ਕੇ ਸਿੱਧੀਆਂ ਸਾਦੀਆਂ ਜਿਹੀਆਂ ਬਣ ਕੇ ਰਹਿੰਦੇ ਆਂਗੇ, ਵੀ ਅਗਲਾ ਨਾ ਫਿਰ ਐ ਅਗਲਾ ਕਹਿੰਦਾ ਇਹਨਾਂ ਕੋਲ ਬਾਹਲਾ ਪੈਸਾ ਧੇਲੀ ਹੋਊ। ਅਸੀਂ ਫਿਰ ਕੱਲੀਆਂ ਜਾਣੀਆਂ, ਨਾ ਜਾਣੀ ਕੋਈ ਚੋਰ ਚਾਪਟਾ ਲੱਗ ਜਾਂਦਾ।
ਇੱਕ ਹੋਰ ਵੀ ਗੱਲ ਹੈ ਨਾ, ਅੱਜ ਕੱਲ ਜਿੰਨੀ ਟੌਰ ਕੱਢਦਾ ਬੰਦਾ ਓਨਾ ਤੰਤ ਹੁੰਦਾ ਨਹੀਂ, ਜਿੰਨਾ ਦੇਸੀ ਜਿਹਾ ਹੋਵੇ ਨਾ ਉਹਦੇ ਕੋਲੇ ਬਾਹਲਾ ਕੁਛ ਆਉਂਦਾ ਹੈ।
ਹਾਂ, ਇਹ ਤੇ ਗੱਲ ਹੈ।
ਹਾਂ
ਜਿਵੇਂ ਹੁਣ ਮੇਰੀ ਭੈਣ ਆ, ਉਹ ਜੀਨਾਂ ਵਗੈਰਾ ਪਾਉਂਦੀ ਆ, ਮੈਂ ਸੂਟ ਪਾਉਂਦੀ ਆ, ਫਰਕ ਤਾਂ ਹੁੰਦਾ ਹੀ ਆ।
ਭੈਣ ਮਤਲਬ ਅਸੀਂ ਦੇਖੀ।
ਹਾਂ,
ਉਹ ਜਿਹੜੀ ਪਹਿਲਾਂ ਆਈ ਸੀ ਨਾ, ਮੇਰੇ ਨਾਲੋਂ ਪਹਿਲਾਂ ਆਈ ਸੀ, ਹੀਰ।
ਅੱਛਾ
ਅੱਛਾ ਅੱਛਾ,
ਗੱਲ ਸੁਣੀ, ਜਿਹੜੀ ਤੇਰੀ ਭੈਣ ਹੈ ਨਾ ਉਹ ਤਾਂ ਬਾਹਲੀ ਚੁਸਤ ਹੈ ਨਾ।
ਨਹੀਂ ਕੋ ਨਾ ਆ ਪਟਰ ਪਟਰ ਜੇ ਬੜਾ ਕਰਦੀ ਸੀ।
ਹਾਂ,
ਸਾਨੂੰ ਤਾਂ ਭਾਈ ਸਮਝ ਸਮਝ ਜੀ ਨਹੀਂ ਆਈ, ਤੇਰੀ ਤਾਂ ਲੈ ਸਾਰੇ ਸਮਝ ਆਈ। ਤੇਰੇ ਤਾਂ ਸੱਚੀ ਮੋਹ ਵੀ ਬਾਹਲਾ ਆਉਂਦਾ ਸਾਨੂੰ, ਤੇ ਤਾਂ ਸਮਝ ਹੀ ਕੱਲੀ ਕੱਲੀ ਗੱਲ ਦੀ ਆਉਂਦੀ ਆ, ਲੈ ਅਸੀਂ ਉਹਦੀ
ਜੀ।
ਆਪ ਹੀ ਮੋਹ ਲੈਂਦੀ ਐ, ਆਪ ਹੀ ਮੋਹ ਲੈਂਦੀ ਐ, ਭੋਲੀ ਜਿਹੀ ਸ਼ਕਲ ਵਾਲੀ ਐ ਤਾਂ।
ਸਮਝ ਲਿਆ। ਹਾਂ,
ਯਾਰ,
ਤੂੰ ਰਹਿੰਦੀ ਕਿੱਥੇ ਹੈ?
ਮੈਂ ਕਿੱਥੇ ਰਹਿਣਾ, ਮੈਨੂੰ ਤਾਂ ਆਪ ਕੋਈ ਘਰ ਨਹੀਂ ਲੱਭਦਾ ਸੀ, ਤਾਂ ਕਰਕੇ ਮਾਸੀ ਨੇ ਮੈਨੂੰ ਇੱਥੇ ਬੁਲਾ ਲਿਆ।
ਹਾਏ ਹਾਏ ਪੁੱਤ, ਹੁਣ ਤੂੰ ਸਾਡੇ ਨਾਲ ਰਹੀਂ ਚੰਗਾ।
ਹਾਂ, ਹੁਣ ਆਪਾਂ ਸਾਰੇ ਇਕੱਠੇ ਰਲ ਕੇ ਰਵਾਂਗੇ। ਮੈਂ ਤਾਂ ਕਹਿੰਦੀ ਸੀ ਤੁਸੀਂ ਮੈਨੂੰ ਵੀ ਨਾ ਆਪਣੇ ਨਾਲ ਬੈਂਕ 'ਚ ਜੌਬ ਦਵਾ ਦਿਓ।
ਨਾ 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 ਨਾ, ਸਾਡੇ ਇੱਕ ਮਿੰਟ, ਸਾਡੇ ਹੁੰਦਿਆਂ ਤੈਨੂੰ ਜੌਬ ਕਰਨ ਦੀ ਕੀ ਲੋੜ, ਅਸੀਂ ਹੈਗੀਆਂ ਨਾ, ਤੇ ਬਸ ਸਾਨੂੰ ਆਈਆਂ ਨੂੰ ਤੂੰ ਚਾਹ ਪਾਣੀ ਪੁੱਛ ਲਿਆ ਕਰ, ਇਹ
ਮੇਰੀ ਗੱਲ ਸੁਣ
ਹਾਂ ਸੱਚ, ਮੈਂ ਤਾਂ ਗੱਲਾਂ ਗੱਲਾਂ 'ਚ ਭੁੱਲ ਹੀ ਗਈ, ਮੈਂ ਲਿਆ ਕੇ ਦਿੰਦੀ ਹਾਂ ਤੁਹਾਨੂੰ।
ਨਹੀਂ ਵਾਧੂ।
ਪੁੱਤ, ਮੇਰੀ ਗੱਲ ਸੁਣ ਕੇ ਤੈਨੂੰ ਅਸੀਂ ਨੌਕਰੀ ਜ਼ਰੂਰ ਦਵਾਵਾਂਗੇ ਚੰਗਾ।
ਠੀਕ ਆ।
ਹਾਂ, ਸਾਰੀ ਉਮਰ ਦੀ ਰੋਟੀ ਹੋ ਜਾਂਦੀ ਹੈ।
ਸੱਚੀ?
ਹਾਂ
ਹਾਏ, ਤੁਸੀਂ ਕਿੰਨੇ ਚੰਗੇ ਹੋ ਦੋਵੇਂ ਜਾਣੇ, ਹਨਾ?
ਹਾਂ, ਆਪਾਂ ਚੱਲਾਂਗੇ ਹੁਣ, ਨਾਲੇ ਤੈਨੂੰ ਟੂਰ ਤੇ ਲੈ ਕੇ ਜਾਵਾਂਗੇ ਅਸੀਂ।
ਹਾਂ ਹਾਂ ਹਾਂ, ਅਸੀਂ
ਸੱਚੀ?
ਹਾਂ,
ਤਾਂ ਟੂਰ ਨਾ ਬੱਚਿਆਂ ਦਾ ਲਵਾਉਂਦੇ ਹੀ ਰਹਿੰਦੇ ਆ, ਕਿ ਪੈਸਾ ਫਿਰ ਅਸੀਂ ਕਿੱਥੇ ਖਰਚ ਕਰਨਾ। ਵੈਸੇ ਨਾ ਤੈਨੂੰ ਦੱਸਿਆ ਕਿਉਂਕਿ ਤੇਰੀ ਸ਼ਕਲ ਵਾਲੀ ਭੋਲੀ ਹੈ ਤੇ ਤੂੰ ਹੈ ਹੀ ਭੋਲੀ ਆ, ਸ਼ਕਲ ਕੀ। ਤੇ ਨਾ ਕਿਸੇ ਨੂੰ ਵੀ ਇਹ ਨਾ ਦੱਸੀ ਵੀ ਇਹਨਾਂ ਕੋਲ ਇੰਨਾ ਸਿਉਣਾ, ਸਾਡੇ ਕੋਲ ਤਾਂ ਸਿਉਣਾ ਤੌੜੇ 'ਚ ਪਾ ਕੇ ਥੱਲੇ ਦੱਬਿਆ ਹੋਇਆ ਇੱਕ ਸਾਡਾ ਘਰ ਹੋਰ, ਇੱਥੇ ਨਹੀਂ ਹੋਰ ਕਿਤੇ, ਉਹ ਘਰ ਸਾਡਾ ਹੋਰ ਹੈ।
ਅੱਛਾ ਅੱਛਾ।
ਉਹ ਅਸੀਂ ਕਿਸੇ ਨੂੰ ਕਦੇ ਦੱਸਿਆ ਨਹੀਂ ਵੀ ਅਸੀਂ ਐਡੇ ਘਰ ਦੇ ਹਾਂ। ਅਸੀਂ ਪੈਸਾ ਕਮਾ ਕਮਾ ਕੇ ਜਮ੍ਹਾਂ ਕੀਤਾ ਹੋਇਆ। ਉਹ ਪੈਸੇ ਦਾ ਪਤਾ ਅਸੀਂ ਕੀ ਕਰਨਾ? ਹੁਣ ਜਿਵੇਂ ਤੂੰ ਕਿਹਾ ਵੀ ਮੈਂ ਇਕੱਲੀ ਆ, ਹੁਣ ਤੇਰੇ ਤੇ ਲਾ ਦਿਆਂਗੇ ਅਸੀਂ। ਬਸ ਅਸੀਂ ਪਹਿਲਾਂ ਵੀ ਕਈ ਕੁੜੀਆਂ ਤੇ ਐਂ ਪੈਸਾ ਲਾਇਆ ਤੇ ਕਈ ਕੁੜੀਆਂ ਸੀ ਹੈ ਨਾ ਉਹਨਾਂ ਨੇ ਬਾਹਰ ਵੀ ਤੋਰੀਆਂ ਨੇ।
ਨਾਲੇ ਪੁੱਤ ਮੈਂ ਹਾਂ ਹਾਂ, ਨਾਲੇ ਤੈਨੂੰ ਨਾ ਅਸੀਂ ਆਪਦਾ ਘਰ-ਬਾਰ ਦਿਖਾ ਕੇ ਲਿਆਵਾਂਗੇ ਚੰਗਾ।
ਹਾਂ ਹਾਂ ਹਾਂ
ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਮੈਨੂੰ ਇੱਕ ਗੱਲ ਦੱਸੋ, ਜੇ ਤੁਹਾਡੇ ਕੋਲ ਇੰਨਾ ਪੈਸਾ, ਇੰਨਾ ਸੋਨਾ, ਫਿਰ ਤੁਸੀਂ ਮੇਰੀ ਮਾਸੀ ਦੇ ਘਰੇ ਕਾਹਤੋਂ ਰਹਿੰਦੇ?
ਹਾਂ।
ਓਹੋ, ਤੇਰੀ ਮਾਸੀ ਦਾ
ਓਹੋ, ਇਹੀ ਗੱਲ ਤਾਂ ਤੈਨੂੰ ਘੰਟੇ ਦੇ ਸਮਝਾਈ ਜਾਂਦੇ ਆ ਵੀ ਅਸੀਂ ਗਰੀਬ ਬਣ ਕੇ ਜਾਣ ਕੇ ਰਹਿੰਦੇ ਆ, ਸਾਡੀ ਆਦਤ ਹੈ ਕਮਾਉਣ ਦੀ। ਫਿਰ ਸਾਨੂੰ ਐ ਕੰਮ ਤੇ ਜਾਂਦਿਆਂ ਆਉਂਦਿਆਂ ਬੱਸ 'ਚ ਕਿਤੇ ਬਹਿੰਦਿਆਂ ਉੱਠਦਿਆਂ ਸਾਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਹੈਲਪ ਦੀ ਲੋੜ ਆ, ਫਿਰ ਅਸੀਂ ਐ ਹੈਲਪ ਕਰ ਦਿੰਦੇ ਆ। ਹੁਣ ਜੇ ਤੇਰੀ ਮਾਂ, ਇੱਕ ਮਿੰਟ, ਜੇ ਤੇਰੀ ਮਾਸੀ ਦੇ ਘਰੇ ਅਸੀਂ ਆ ਰਹਿੰਦੇ ਸੀ,
ਨਾਲੇ
ਹੂੰ
ਤੁਸੀਂ ਆ ਗਏ ਤਾਂ ਪਤਾ ਲੱਗਿਆ ਨਾ ਇਹ ਵਿਚਾਰੀ ਇਕੱਲੀ ਰਹਿੰਦੀ ਹੈ।
ਨਾਲੇ ਪੁੱਤ,
ਜੇ ਇੱਥੇ ਨਾ ਰਹਿੰਦੇ ਹੁੰਦੇ ਤੇਰਾ ਕਿਵੇਂ ਸਾਡੇ ਨਾਲ ਮੇਲ ਹੁੰਦਾ ਪੁੱਤ, ਹੈ ਨਾ?
ਹੂੰ।
ਨਾਲੇ ਨਾ ਜੇ ਅਸੀਂ ਐਸ਼ ਆਰਾਮ ਤੇ ਰਹਾਂਗੇ ਪੁੱਤ, ਫਿਰ ਤਾਂ ਬਿਮਾਰ ਹੋ ਜਾਂਦਾ ਬੰਦਾ। ਕੰਮ ਤੋਂ ਬਿਨਾਂ ਤਾਂ ਬੰਦਾ ਕੋਹੜੀ ਹੈ।
ਹਾਂ,
ਬਾਬਾ ਨਾਨਕ ਵੀ ਕਹਿੰਦਾ ਸੀ ਵੀ ਹੱਥੀਂ ਕਿਰਤ ਕਰੋ, ਅਸੀਂ ਕਿਰਤ ਕਰਦੇ ਹਾਂ।
ਕਿਰਤ ਕਰਕੇ ਖਾਵੋ, ਉਹ ਮਿਹਨਤ ਕਰਕੇ, ਮਿਹਨਤ ਕਰ।
ਹਾਂ,
ਚਲੋ ਤੁਸੀਂ ਹੁਣ ਬਹਿ ਕੇ ਗੱਲਾਂ ਬਾਤਾਂ ਕਰੋ, ਮੈਂ ਤੁਹਾਡੇ ਵਾਸਤੇ ਚਾਹ ਪਾਣੀ ਲੈ ਕੇ ਆਉਂਦੀ।
ਲਿਆ।
ਹਾਂ ਹਾਂ ਹਾਂ, ਕਿੱਡੀ ਸਿਆਣੀ ਕੁੜੀ ਆ, ਲੈ ਦੇਖ ਲਾ।
ਉਰੇ ਤੇਰੇ ਮੁੱਕੀ ਮਾਰੂ ਨੱਕ ਤੇ।
ਖੜ ਗੱਲ ਸੁਣ।
ਸੁਣ ਗੱਲ ਨਾ, ਤੈਂ ਕਿਉਂ ਕਿਹਾ ਸੀ ਨੌਕਰੀ ਅਸੀਂ ਕਰਾਂਗੇ? ਅੰਨੀ ਐ ਨਹੀਂ ਕਿਹਾ ਕਰਦੇ। ਫਿਰ ਤਾਂ ਇਹ ਕੱਲ ਨੂੰ ਐ ਕਹਿ ਦੂ ਵੀ ਤੁਸੀਂ ਨੇ ਕਿਹਾ ਸੀ ਨੌਕਰੀ ਅਸੀਂ ਕਰਾਂਗੇ। ਨਹੀਂ, ਇਹਨੂੰ ਸ਼ਾਮਲ ਕਰਨਾ ਆਪਣੇ ਧੰਦੇ 'ਚ।
ਨੀ ਗੱਲ ਸੁਣ ਲੈ।
ਕੱਲੀ ਉਹ ਹੱਥ ਫੂਕਦੀ ਰਹੇਗੀ। ਨਹੀਂ, ਚਿਮਟੇ ਨਾਲ ਰੋਟੀਆਂ ਇਸੇ ਤੋਂ ਚਕਾਇਆ ਕਰਾਂਗੇ। ਅਕਲ ਤੋਂ ਕੰਮ ਲੈ ਰਕਾ, ਭੇਜਾ ਕਿੱਥੇ ਭੇਜ।
ਉਹ ਕਾਹਨੂੰ, ਗੱਲ ਸੁਣ ਲੈ, ਜਿੱਥੇ ਤੱਕ ਮੇਰਾ ਦਿਮਾਗ ਫਿਰਦਾ ਨਾ, ਉੱਥੇ ਤਾਂ ਤੂੰ ਅਜੇ ਗਈ ਹੋਈ ਨਹੀਂ। ਜਿੱਥੇ ਤੇਰਾ ਦਿਮਾਗ ਆ, ਉੱਥੇ ਤਾਂ ਮੈਂ ਚੱਪਲਾਂ ਲਾ ਕੇ ਜਾਂਦੀ ਆ ਬਾਰੇ।
ਲੈ।
ਗੱਲ ਸੁਣ, ਇਹਨੂੰ ਤਾਂ ਨਾ ਐਂ ਲੱਗਿਆ ਗੱਲ ਸੁਣ ਕੇ ਵੀ ਇਹਨਾਂ ਨੇ ਤਾਂ ਮੈਨੂੰ ਕੰਮ ਹੀ ਨਹੀਂ ਕਰਨ ਦੇਣਾ, ਇਹ ਤਾਂ ਅਮੀਰ ਨੇ, ਸੋਨਾ ਦੱਬੀ ਬੈਠੇ ਆ ਫਲਾਨਾ।
ਲੈ,
ਇਹਨੂੰ ਫਸਾ ਕੇ ਜਾਲ 'ਚ ਤੇ ਤੂੰ ਦੇਖੀ ਤਾਂ ਸਹੀ ਅੱਗੇ ਅੱਗੇ ਬਣਦਾ ਕੀ ਹੈ।
ਨਹੀਂ ਮੇਰੀ ਗੱਲ, ਜਦ ਮੈਂ ਇਹਨੂੰ ਕਹਤਾ ਵੀ ਨੌਕਰੀ ਦਵਾਵਾਂਗੇ ਤੈਨੂੰ, ਜਦ ਮੈਂ ਇਹ ਉਂਗਲਾਂ ਉਹ ਮਾਰਦੀ ਸੀ ਐ, ਜਦ ਮੈਂ ਇਹਨੂੰ ਕਹਤਾ ਵੀ ਤੈਨੂੰ ਨੌਕਰੀ ਦਵਾਵਾਂਗੇ, ਛਾਲ ਮਾਰੀ ਨਾ ਉਹਦੀ ਨਾਲ ਦੀ ਨਾਲ ਵੀ ਉਮਰ ਭਰ ਦੀ ਰੋਟੀ ਹੈ ਤੇਰੀ। ਅਕਲ ਤੋਂ ਕੰਮ ਲੈ ਲਿਆ ਕਰ। ਚੱਲ ਖੜੀ ਹੋ ਜਾ, ਚੱਲ ਖੜੀ ਹੋ ਜਾ, ਤੂੰ ਛੋਟੀ ਐ, ਛੋਟੀ ਬਣ ਕੇ ਰਿਹਾ ਕਰ।
ਇਹ ਤੂੰ ਹੀ ਨਾ ਲੜੀ ਜਾਇਆ ਕਰ ਮੇਰੇ ਨਾਲ। ਉਹ ਲਿਆਊਗੀ ਕੁਛ, ਚਾਹ ਪਾਣੀ ਲਿਆਊਗੀ, ਚਾਹ ਪਾਣੀ ਲਿਆਊਗੀ, ਚਾਹ ਪਾਣੀ।
ਕੋਈ ਨਾ, ਉੱਥੇ ਜਾ ਕੇ ਪੀ ਲੈ, ਉੱਥੇ ਜਾ ਕੇ ਪੀ ਲੈ, ਪੀ ਲੈ। ਵਗ ਜਾ। ਇੰਨੀ ਨਹੀਂ ਨਾਈ ਦੇ ਰੱਜੇ ਪੱਕੇ ਤੇ ਨਹੀਂ ਹੋਇਆ ਕਰਦੇ। ਕੋਈ ਨਾ, ਚੱਲ,
ਮੈਂ ਕਿਹਾ ਉਹਨੂੰ ਮਹਿਸੂਸ ਜਿਹਾ ਨਾ ਹੋ ਜੇ ਵੀ ਐਵੇਂ ਜੇ।
ਕੁਛ ਨਹੀਂ ਹੁੰਦਾ। ਉਹਨੂੰ ਇਹ ਕਹਿੰਦੀ, ਪੁੱਤ ਮੈਂ ਤੇਰੀ ਹੈਲਪ ਕਰ ਰਹੀ ਹਾਂ, ਮੇਰੀ ਧੀ ਕੱਲੀ ਗਰਮੀ ਚ।
ਚੰਗਾ ਬਾਹਲੇ ਮਸਕੇ ਜੇ ਨਾ ਲਾ।
ਚੱਲ। ਆ ਸਾਡੇ ਵਾਲੀ ਵੀ ਨਾ ਥੋੜੀ ਘਣੀ ਝਿੜਕ ਖਾ ਕੇ ਲੋਟ ਆਉਂਦੀ ਹੈ, ਆਉਂਦੀ ਹੈ। ਨਹੀਂ ਉਹ ਚੰਦਰੀ ਜੱਬਲ ਜੀ।
ਕੰਜਰ ਤੱਕ ਕੰਮੇ ਖਰਾਬ ਕਰਤਾ ਤੇ।
ਓਏ।
ਉਹ ਮੇਰੇ ਸਾਲੇ ਦਾ ਗ੍ਰਹਿਣ ਫੇਰ ਟੱਕਰ। ਹੋਰ ਭਾਈ ਜੇਪੀ?
ਉਹ ਕਿਹੜਾ ਜੇਪੀ? ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਕਿਹਾ ਸੀ ਵੀ ਜਾ ਕੇ ਕੱਪੜੇ ਬਦਲ, ਆਪਾਂ ਗਰਾਊਂਡ ਚੱਲਦੇ ਆਂ।
ਉਹ ਮੈਨੂੰ ਕੰਮ ਜਾ ਪੈ ਗਿਆ ਸੀ ਯਾਰ, ਮੈਂ ਤਾਂ ਇੱਧਰ ਮਾੜਾ ਜਾ ਕੇ ਆਉਣਾ ਕੰਮ ਜਾ। ਹਾਂ, ਤੂੰ ਜਾ ਗਰਾਊਂਡ 'ਚ, ਮੈਂ ਬਾਅਦ ਚ ਆ ਜਾਊਂ।
ਲੱਛਣ ਤੇਰੇ ਮੈਨੂੰ ਠੀਕ ਨਹੀਂ ਲੱਗਦੇਗੇ। ਤੈਨੂੰ ਮੈਂ ਨਾਲੇ ਕਹਿ ਕੇ ਭੇਜਿਆ ਸੀ ਵੀ ਭਾਈ ਜਾ ਕੇ ਕੱਪੜੇ ਬਦਲ, ਆਪਾਂ ਗਰਾਊਂਡ ਚੱਲਦੇ ਆਂ, ਫੇਰ ਤੂੰ ਆਪ ਡੀਸੀ ਬਣਿਆ ਫਿਰਦਾ।
ਲੈ ਦੱਸ। ਉਹ ਕੰਮ ਜਾ ਪੈ ਗਿਆ ਸੀ, ਮੈਂ ਦੁਕਾਨ ਤੋਂ ਮਾੜਾ ਸੌਦਾ ਜਾ ਫੜ ਲਿਆ। ਤੂੰ ਵਗ ਜਾ ਯਾਰ, ਮੈਥੋਂ ਕੀ ਕਰਾਂਗਾ ਗਰਾਊਂਡ 'ਚ, ਮੇਰੇ ਤਾਂ ਊਂ ਥੱਲੀ ਪੈ ਰਹੀ ਆ ਮੈਂ।
ਆ ਜੀ ਫਿਰ ਚੰਗਾ ਪਰ ਲੈ ਕੇ। ਇੱਧਰ ਕਿਹੜਾ ਸੌਦਾ ਲੈਣ ਜਾਣਾ? ਕਿਹੜੀ ਦੁਕਾਨ ਹੈ ਇੱਧਰ?
ਉਹ ਨਵੀਂ ਲਾਂਚ ਹੋਈ ਆ ਦੁਕਾਨ, ਉਹ ਗੁਪਤ ਦੁਕਾਨ ਖੋਲੀ ਉਹ ਤੋਂ ਲਿਆਉਣਾ ਮੈਂ।
ਉਹ ਜਿਹੜੀ ਲਾਂਚ ਹੋਈ ਆ ਮੈਂ ਜਾਣਦਾ, ਮੈਨੂੰ ਪਤਾ ਹੈ ਜਿਹੜੀ ਲਾਂਚ।
ਉਹ ਤੂੰ ਵਗ ਜਾ ਯਾਰ, ਮੈਂ ਬਾਅਦ ਚ ਆਊਂ।
ਆ ਜੀ ਚੰਗਾ।
ਇੱਥੋਂ ਮੇਰੇ ਸਾਲੇ ਦਾ ਗ੍ਰਹਿਣ ਲੱਗੇਗਾ। ਇਹ ਤਾਂ ਮੇਰੇ ਸਾਲੇ ਦਾ ਪਹਿਲਾਂ ਗਲੇ ਹੀ ਪੈ ਗਿਆ ਸੀ। ਚੱਲ ਵਧੀਆ ਰਿਹਾ, ਟਲ ਗਿਆ। ਇਹ ਤਾਂ ਨਹੀਂ 2 ਘੰਟੇ ਗਰਾਊਂਡ ਚੋਂ ਮੁੜਦਾ। ਪਹਿਲਾਂ ਤਾਂ ਗੱਲਬਾਤ ਖੁੱਲ ਕੇ ਹੋਈ ਨਹੀਂ, ਹੁਣ ਜਮਾਂ ਐਨ ਮਿੱਠੀਆਂ ਮਿੱਠੀਆਂ ਗੱਲਾਂ ਮਾਰੂੰਗਾ 2 ਘੰਟੇ, ਬੱਬਰ ਭਰ ਲੂੰਗਾ, ਰੱਜ ਜੂ ਦੇਖੀ ਗੱਲਾਂ ਮਾਰ ਮਾਰ। ਨਾ ਕੋਈ ਹੁਣ ਵਿੱਚ ਵਿਚਾਲੇ ਪੰਗਾ ਲਾਉਣ ਵਾਲਾ ਹੈ। ਹੈਂ, ਇਹ ਭਣੂਆ ਕਿੱਧਰੋਂ ਆ ਗਈਆਂ ਐਡੇ ਐਡੇ ਡਰਮ? ਓਹੋ, ਇਹ ਤਾਂ ਹੁਣ ਨਾ ਪਿੱਛੇ ਹੋਣ ਜੋਗਰੇ ਨੇ ਕਿ ਵਧਣ ਜੋਗਰੇ।
ਨਹੀਂ, ਆਹ ਕੌਣ ਆਉਂਦਾ?
ਨਹੀਂ ਬੇਸੁਰੀ, ਤੈਨੂੰ ਪਤਾ ਨਹੀਂ, ਉਹੀ ਹੈ ਹਰਮਨ ਵਾਲਾ, ਉਹਦੇ ਕੋਲੇ ਆਉਂਦਾ ਹੁੰਦਾ ਏ।
ਕਿੱਥੋਂ ਬਣੂ ਆ ਗਿਆ, ਮੁੜੀ ਚੱਲਦਾ ਮੈਂ ਤਾਂ।
ਉਹ ਭਾਈ, ਕਾਹਤੋਂ ਮੁੜ ਚੱਲਿਆ? ਕੀ ਗੱਲ ਹੋ ਗਈ?
ਅੱਛਾ, ਸਤਿ ਸ੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ।
ਉਹ ਮੈਨੂੰ ਕੰਮ ਜਿਹਾ ਯਾਦ ਆ ਗਿਆ ਸੀ, ਮੈਂ ਕਿਹਾ ਚੱਲ ਪਹਿਲਾਂ ਉਹੀ ਕਰਿਆ ਮੈਂ।
ਕੋਈ
ਅੱਛਾ ਅੱਛਾ,
ਹੋਰ ਠੀਕ ਹੋ ਜੀ?
ਨਾ ਪੁੱਤ, ਠੀਕ ਠਾਕ।
ਬਹਿ ਜਾ ਬਹਿ ਜਾ।
ਬਹਿ ਜਾ ਪੁੱਤ, ਬਹਿ ਜਾ,
ਬਈ ਨਾ ਮੈਂ ਬਸ
ਬਹਿ ਜਾ।
ਬੈਨੇ ਜੀ। ਹੋਰ ਖਾ ਪੀ ਲਿਆ ਤੁਸੀਂ? ਚਾਹ ਪਾਣੀ ਫੜਾ ਤਾ ਕਿਸੇ ਨੇ?
ਹਾਂ ਹਾਂ,
ਚਾਹ ਪੀ ਲਈ, ਪਾਣੀ ਪੀ ਲਿਆ, ਖਾ ਪੀ ਕੇ ਅਸੀਂ ਕੰਮ ਤੋਂ ਆਉਣੇ ਹੁੰਨੇ ਆ।
ਅੱਛਾ,
ਤੂੰ ਦੱਸ, ਹੁਣ ਚਾਹ ਪਾਣੀ ਪੀਣਾ ਹੈ?
ਚਾਹ ਪਾਣੀ ਤਾਂ ਪੀ ਲਾਂਗੇ ਜੀ, ਜੇ ਹੈਗਾ ਬਣਾਉਣ ਵਾਲਾ ਹੈਗਾ ਕੋਈ ਘਰੇ।
ਨਾ ਨਾ ਸਾਨੂੰ ਸੁਣਦਾ ਹੈ, ਇੰਨਾ ਉੱਚਾ ਨਹੀਂ ਸੁਣਨ ਨੂੰ।
ਖੜ ਜਾ, ਚੁੱਪ ਕਰ। ਅੱਛਾ ਅੱਛਾ, ਤੂੰ ਤਾਂ ਹਰਮਨ ਨੂੰ ਮਿਲਣ ਆਇਆ ਹੋਣਾ, ਉਹ ਤਾਂ ਭਾਈ ਹੈ ਨਹੀਂ, ਤੂੰ ਵਗ ਜਾ।
ਹਾਂਜੀ ਹਾਂਜੀ, ਕੰਮ ਤਾਂ ਮੈਂ ਬਸ ਹਰਮਨ ਨਾਲ ਹੀ ਆਇਆ ਸੀ, ਚਲੋ ਬਹਾਨੇ ਨਾਲ ਸੋਨੂੰ ਮਿਲ ਪਏ। ਤੇ ਤੁਸੀਂ ਕਦੋਂ ਕੁ ਆਏ ਤੀ ਜੀ ਫਿਰ? ਮੈਂ ਸੁਣਿਆ, ਮੈਨੂੰ ਲੱਗਦਾ ਘਰੋਂ ਤੁਸੀਂ ਬਾਹਰ ਹੀ ਰਹਿਣੋਗੇ।
ਨਾ ਨਾ ਪੁੱਤ, ਅਸੀਂ ਘਰੇ ਹੀ ਆਉਨੇ ਆ।
ਅੱਛਾ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਫੇਰ ਆ ਗਏ?
ਉਹ ਤਾਂ ਬਸ ਮੈਨੂੰ ਮੈਂ ਉਰੇ ਮੈਨੂੰ ਲੱਗਦਾ ਪੈਸੇ ਜੇ ਡਿੱਗ ਗਏ ਸੀ, ਮੈਂ ਤਾਂ ਆ ਗਿਆ ਤੇ ਮੈਂ ਕਿਹਾ ਚਲੋ ਛਾ ਗਈ ਤੀ, ਫਿਰ ਗੇਟ 'ਚ ਹੀ ਪਈ ਤੀ, ਮੈਂ ਮੁੜ ਗਿਆ ਲੱਗਿਆ ਤੀ, ਇਹਨਾਂ ਨੇ ਬੁਲਾ ਲਿਆ ਆਂਟੀ ਹੋਰਾਂ ਨੇ।
ਅੱਛਾ ਅੱਛਾ
ਹਾਂ, ਪੈਸੇ ਤਾਂ ਬਸ ਆਹੀ 10 ਕੁ ਰੁਪਈਏ ਹੀ ਸੀਗੇ, ਵੀ ਕੋਈ ਖਾਸ ਵੱਡੇ ਨਹੀਂ ਤੀ।
ਅੱਛਾ, ਕਿੰਨੇ ਕੁ ਪੈਸੇ ਸੀਗੇ?
ਚੱਲ ਫੇਰ ਵੀ ਕੁਰਕਰਿਆਂ ਦਾ ਪੈਕਟ ਆ ਜਾਂਦਾ।
ਉਹ ਜਵਾਕਾਂ ਜਵੂਕਾਂ ਨੂੰ ਖਵਾ ਦਿੰਦੇ ਆ ਬੇਬੇ ਫਿਰ ਆਈਂ ਆਂਟੀ ਜੀ।
ਹਾਏ, ਤੁਸੀਂ ਵਿਆਹੇ ਹੋਏ ਹੋ?
ਉਹ ਨਹੀਂ, ਮੇਰੇ ਕਾਨੂੰਨ ਨੇ, ਮੈਂ ਤਾਂ ਜਮਾ ਕੁਮਾਰਾ ਇੱਕ ਨੰਬਰ 'ਚ।
ਨੋ, ਅੱਛਾ।
ਲੈ, ਉਹ ਕੀ ਹੁੰਦਾ ਇੱਕ ਨੰਬਰ ਕੁਮਾਰਾ?
ਹਾਂ, ਮਤਲਬ ਜਮਾ ਸਿੰਗਲ।
ਲੈ,
ਮੰਗਿਆ ਹੋਇਆ ਵੀ ਨਹੀਂ ਮਤਲਬ।
ਹਾਂ, ਸਾਡੇ ਘਰੇ ਤਾਂ ਔਰਤ ਜਾਤ ਦੀ ਮੈਸ ਵੀ ਨਹੀਂ, ਸਾਰੇ ਮੇਰੇ ਸਾਲੇ ਦੇ ਕੱਟੇ ਨੇ।
ਮਤਲਬ ਸਿੰਗਲ, ਮਤਲਬ
ਹਾਏ ਲੈ,
ਹੋਰ
ਕੱਟੇ ਨੇ।
ਹੋਰ ਫੀਮੇਲ ਹੈ ਹੀ ਨਹੀਂ ਕਰਮਾਂ 'ਚ।
ਤੁਸੀਂ ਨਾ ਐਵੇਂ ਦਿਲ ਹੌਲਾ ਨਾ ਕਰੋ। ਸਾਡੇ ਗੁਆਂਢ 'ਚ ਨਾ ਇੱਕ ਲੇਡੀਜ਼ ਆ, ਉਹ ਵੀ ਵਿਚਾਰੀ ਇਕੱਲੀ ਰਹਿੰਦੀ ਆ, ਉਹਦਾ ਡਾਈਵੋਰਸ ਹੋਇਆ ਹੋਇਆ। ਜੇ ਤੁਸੀਂ ਕਹੋ ਮੈਂ ਉਹਦੇ ਨਾਲ ਤੁਹਾਡੀ ਗੱਲ ਕਰਾਂ ਰਿਸ਼ਤੇ ਬਾਰੇ।
ਉਹ ਲੈ ਦੱਸ ਭਾਈ ਕੁੜੀਏ, ਮੈਂ ਤਾਂ ਸ਼ੋਰੂਮ ਪੀਸ ਲਿਜਾਉਣ ਨੂੰ ਫਿਰਦਾ ਤੇ ਤੂੰ ਸੈਕਿੰਡ ਹੈਂਡ ਗੱਡੀ ਟਕਰਾਈ ਜਾਂਦੀ ਹੈ, ਦੱਸ।
ਮਤਲਬ ਗੱਡੀ, ਮਤਲਬ ਮੈਂ ਤੁਹਾਡੀ ਗੱਲ ਨਹੀਂ ਸਮਝੀ।
ਸਾਨੂੰ ਤਾਂ ਭਾਈ ਦੋਨਾਂ ਦੀਆਂ ਨਹੀਂ ਸਮਝ ਆਉਂਦੀਆਂ, ਕੀ ਕਹੀ ਜਾਂਦੇ ਆ।
ਪਤਾ ਨਹੀਂ ਜੇ ਤੁਹਾਡੇ ਸਮਝ ਚ ਆ ਜਾਣਾ ਦੱਸ।
ਚਲੋ ਛੱਡੋ, ਤੁਸੀਂ ਸਾਰੀਆਂ ਗੱਲਾਂ ਛੱਡੋ, ਮੈਂ ਬਾਜ਼ਾਰ ਜਾਇਆ ਵਾਂ।
ਨਹੀਂ ਖੜ ਜਾ, ਦੇਖੀ।
ਆਹ ਕੀ ਹੈ?
ਕੀ ਹੋ ਗਿਆ?
ਇੱਲੂ ਇੱਲੂ।
ਉਹ ਕੀ ਹੁੰਦਾ ਹੈ?
ਆ ਦੇਖ, ਹੋਣ ਲੱਗ ਰਿਹਾ ਇੱਲੂ ਇੱਲੂ।
ਤੁਸੀਂ ਕੀ ਕਹਿ ਰਹੇ ਹੋ?
ਕੁਛ ਨਹੀਂ, ਕੁਛ ਨਹੀਂ, ਤੂੰ ਕੀ ਕਹਿੰਦੀ ਸੀ?
ਉਹ ਸਾਡੇ ਤੇ ਗੱਲ ਹੈ।
ਮੈਂ ਤਾਂ ਕਹਿੰਦੀ ਸੀ, ਮੈਂ ਕਿਹਾ ਜੀ ਤੁਸੀਂ ਮੈਨੂੰ ਬਾਜ਼ਾਰ ਲੈ ਜਾਂਦੇ ਜੀ।
ਹਾਂ ਲੈ, ਮੈਂ ਤਾਂ ਭੁੱਲ ਗਿਆ ਸੀ ਵੀ ਤੁਹਾਨੂੰ ਬਾਜ਼ਾਰ ਲਿਜਾਉਣਾ ਸੀ।
ਇੱਲੂ ਇੱਲੂ, ਉਹ ਦੇਖ, ਇੱਲੂ ਇੱਲੂ ਹੁੰਦਾ, ਇੱਲੂ ਇੱਲੂ।
ਹਾਂ, ਉਹ ਤੁਹਾਡੇ ਬਾਜ਼ਾਰ ਦੇ ਵਿੱਚ ਉਹ ਹੈਗਾ ਕੈਫੇ ਹੈਗਾ, ਮੈਂ ਪੀਜ਼ਾ ਖਾਣਾ।
ਸਾਰਾ ਕੁਝ ਹੀ ਹੈ, ਆਪਾਂ ਤੇ ਨਾ ਵੀ ਹੋਇਆ ਤਾਂ ਵੀ ਪਵਾ ਦਾਂਗੇ, ਫਿਰ ਲੈ ਜਾਂਗੇ ਉੱਥੇ। ਅਸੀਂ ਜਾਂਦੇ ਹਾਂ ਫਿਰ ਆਂਟੀ ਹੈ।
ਅਸੀਂ ਪੀਜ਼ਾ ਖਾ ਕੇ ਆਉਣਾ, ਮੇਰਾ ਨਾ ਪੀਜ਼ੇ ਨੂੰ ਬੜਾ ਦਿਲ ਕਰ ਰਿਹਾ।
ਪੀਜ਼ਾ ਨਹੀਂ ਪਿੱਛੇ ਕਹਿੰਦੀ
ਪੀ ਉਰੇ ਲੈ ਤੂੰ ਜੋ ਪੀਣਾ ਹੈ।
ਓਏ ਨਹੀਂ ਮਾਸੀ ਜੀ, ਪੀਜ਼ਾ, ਪੀਜ਼ਾ ਕੈਫੇ ਚ ਹੁੰਦਾ, ਪੀਜ਼ਾ ਖਾ ਕੇ ਆਉਣਾ, ਮੇਰਾ ਪੀਜ਼ਾ ਖਾਣ ਨੂੰ ਦਿਲ ਕਰਦਾ।
ਪੀਜ਼ਾ ਹੁੰਦਾ ਕੋਈ ਪਾਣੀ ਪੀਜ਼ਾ, ਜਿਵੇਂ ਤੂੰ ਐ ਕੋਈ ਖਾਣ ਵਾਲਾ ਵੀ ਹੁੰਦਾ ਹੁਣ ਪੀਜ਼ਾ।
ਮੈਨੂੰ ਲੱਗਦਾ ਨਾ ਤੁਸੀਂ ਵੀ ਪੇਂਡੂ ਹੀ ਹੋ, ਮੈਂ ਤੁਹਾਨੂੰ ਕਹਿ ਰਹੀ ਪੀਜ਼ਾ।
ਜੇ ਤੂੰ ਮੇਰੀ ਮੰਨੇ ਪੁੱਤ, ਮੈਨੂੰ ਲੱਗਦਾ ਨਾ ਜਿਹੜਾ ਕੁਝ ਵੀ ਖਾਣਾ ਹੈ ਤੇ ਘਰੇ ਬਣਾ ਕੇ ਖਾ ਲੈ, ਨਾਲੇ ਅਸੀਂ ਖਾ ਲਾਂਗੇ।
ਉਹ ਘਰੇ ਘਰੇ ਆਂਟੀ ਆਉਂਦਾ ਹੁੰਦਾ ਬਾਸੀ ਕਬਾਸੀ ਹੋ ਜੂ, ਮੈਨੂੰ ਤਾਜ਼ਾ ਉੱਥੇ ਜਾ ਕੇ ਫਰੈਸ਼ ਖਵਾ ਕੇ ਲਿਆਉਣਾਗਾ।
ਫਿਰ ਤੂੰ ਐਂ ਕਰ ਪੁੱਤ, ਸੁਣ ਕੇ ਜੇ ਫਿਰ ਸਾਡਾ ਵੀ ਜੀ ਜਾ ਕਰਦਾ ਖਾਣ, ਤੂੰ ਕੱਲਾ ਜਾ ਕੇ ਲਿਆ ਤੇ ਸਾਡੇ ਵਾਸਤੇ, ਤਿੰਨਾਂ ਵਾਸਤੇ।
ਉਹ ਨਹੀਂ ਨਹੀਂ, ਉਹ ਨਾ ਜਦੋਂ ਘਰੇ ਲੈ ਕੇ ਆਵਾਂਗੇ ਸਾਰਾ ਖਰਾਬ ਹੋ ਜਾਂਦਾ।
ਫਿਰ ਸਾਨੂੰ ਵੀ ਲੈ ਚੱਲ ਨਾਲ ਹੀ।
ਹੋਰ ਹੁਣ
ਚੱਲ ਆ ਜਾ, ਸਾਰੇ ਆ ਜਾ ਫਿਰ ਆਪਾਂ।
ਪਰ ਉਹ ਤਾਂ ਸੀਟ ਮੋਟਰਸਾਈਕਲ ਤੇ ਇੱਕ ਜਣੀ ਬਹਿੰਦੀ ਆ, ਉਹ ਵੀ ਇਹੀ।
ਆਪਾਂ ਬੱਸ ਚੜ ਕੇ ਵਗ ਜਾ।
ਹਾਂ।
ਤੁਸੀਂ ਬੱਸ ਤੇ ਵਗ ਜਾਓ ਪਹਿਲਾਂ।
ਹਾਂ, ਇਹ ਵੀ ਗੱਲ ਸਹੀ ਆ, ਕੁਛ ਨਹੀਂ ਹੁੰਦਾ, ਮਾਸੀ ਹੋਰੀ ਵੀ ਜਾਣਗੇ, ਸਾਰੇ ਇੰਜੋਏ ਕਰਾਂਗੇ।
ਚੱਲ ਫਿਰ
ਹਾਂ, ਕਿੱਡੀ ਸਿਆਣੀ ਹੈ ਸਾਡੀ ਭਾਣਜੀ, ਦੇਖ ਹੈ।
ਚਲੋ ਆ ਜਾਓ, ਆ ਜਾਓ,
ਚਲੋ ਚਲੋ।
ਮੈਂ ਕਹਿੰਦਾ ਸੀ ਆਂਟੀ ਤੁਸੀਂ ਪਹਿਲਾਂ ਬੱਸ ਤੇ ਵਗ ਜਾਓ, ਅਸੀਂ ਬਾਅਦ ਚ ਆ ਜਾਂਦੇ ਮੋਟਰਸਾਈਕਲ ਤੇ।
ਤੂੰ ਐ ਕਰ, ਮੈਨੂੰ ਲੈ ਚੱਲ ਮੋਟਰਸਾਈਕਲ ਤੇ, ਇਹ ਬੱਸ ਤੇ ਆ ਜਾਣਗੀਆਂ।
ਚਲੋ ਚਲੋ, ਆ ਜਾਓ।
ਆ ਜਾ, ਆ ਜਾ।
ਬੱਸ ਤੇ
ਇਹ ਬੱਸ ਤੇ ਵਗ ਜਾਣਗੀਆਂ, ਮੈਥੋਂ ਬੱਸ ਤੇ ਚੜਿਆ ਨਹੀਂ ਜਾਂਦਾ, ਤੂੰ ਮੈਨੂੰ ਮੋਟਰਸਾਈਕਲ ਤੇ ਲੈ ਚੱਲ।
ਤੁਸੀਂ। ਅੱਛਾ ਉਹ ਸੱਚ ਲੈ, ਮੈਂ ਤਾਂ ਕੰਮੇ ਭੁੱਲ ਗਿਆ ਸੀ, ਮੈਂ ਤਾਂ ਇੱਥੇ ਦੁਕਾਨ ਤੇ ਜਾ ਕੇ ਆਉਣਾ ਸੀ ਜੀ। ਤੁਸੀਂ ਆਪਦਾ ਖਾਇਓ ਹੈ, ਉਹ ਬਾਅਦ ਚ ਪੀ ਲਈ ਜਿਹੜਾ ਕੁਛ ਪੀਣਾ।
ਮੇਰਾ ਪੀਜ਼ਾ।
ਮੈਂ ਤਾਂ ਆਂਟੀ ਫਿਰ ਚੱਲਿਆ। ਚੰਗਾ ਜੀ, ਸਤਿ ਸ੍ਰੀ ਅਕਾਲ। ਮੈਂ ਤਾਂ ਕੰਮ ਜਿਹਾ ਜ਼ਿਆਦਾ ਆ ਗਿਆ, ਫਿਰ ਆਉਣਾ ਬਾਅਦ ਚ ਮੈਂ।
ਸਤਿ ਸ੍ਰੀ ਅਕਾਲ।
ਹਾਂ।
ਮੈਨੂੰ ਤਾਂ ਨਾ ਐਂ ਲੱਗਦਾ ਸਾਰਾ ਕੰਮ ਨਾ ਤੁਹਾਡੀ ਵਜ੍ਹਾ ਕਰਕੇ ਖਰਾਬ ਹੋਇਆ, ਚੰਗਾ ਭਲਾ ਤਾਂ ਲਜਾਈ ਜਾਂਦਾ ਸੀ।
ਲੈ
ਮੈਨੂੰ ਲੱਗਦਾ ਤੇਰੀ ਵਜ੍ਹਾ ਕਰਕੇ ਖਰਾਬ ਹੋਇਆ।
ਚੁੱਪ ਕਰ ਜਾ, ਤੂੰ ਰਹਿ ਜਾ ਨੀ ਉਰਾ ਜਾ, ਖੜ ਜਾ, ਚੁੱਪ।
ਇਹ ਉਹ
ਮੇਰੀ ਗੱਲ ਸੁਣਨੀ ਆ, ਆਪਾਂ ਨੂੰ ਚਾਰਨ ਆਇਆ ਸੀ, ਜਾਂਦਾ ਨਾ ਪਾਣੀ ਵਾਂਗੂ ਦਰਦਾ ਟੇਡਾ ਟੇਡਾ ਪਤਲੀ ਗਲੀ ਵਿੱਚ ਦੀ ਕਰਤਾ।
ਟੇਡਾ ਟੇਡਾ।
ਤੁਹਾਡਾ ਮਤਲਬ ਕੀ ਹੈ?
ਹਟ ਨੀ ਕਾਮਲੀਏ, ਨੀ ਤੂੰ ਤਾਂ ਉਹੀ ਭੋਲੀ ਸ਼ਕਲ ਵਾਲੀ ਭੋਲੀ ਰਹਿ ਗਈ। ਨੀ ਤੈਨੂੰ ਲੈ ਜਾਂਦਾ ਉਹ, ਤੂੰ ਤੇਰਾ ਪੀਜ਼ਾ ਰਹਿ ਜਾਂਦਾ ਪੱਲੇ, ਤੇਰੀ ਬੇਇੱਜ਼ਤੀ ਖਰਾਬ ਹੋ ਜਾਂਦੀ ਪੁੱਤ। ਅਗਲਾ ਕਹਿੰਦਾ ਕੁੜੀ ਮੁੰਡੇ ਨਾਲ ਘੁੰਮਦੀ ਫਿਰਦੀ ਆ। ਨੀ ਆਪਾਂ ਇਹਨੂੰ ਕੀ ਜਾਣਦੇ ਆਂਗੇ?
ਲੈ ਫਿਰ ਇਹਦੇ ਵਿੱਚ ਗੱਡੀ ਗੱਲ।
ਉਹ ਕਾਮਲੀਏ, ਜਿਹਨੂੰ ਜਾਣਦੇ ਨਹੀਂ ਹੁੰਦੇ ਉਹਦੇ ਨਾਲ ਨਹੀਂ ਜਾਇਆ ਕਰਦੇ।
ਹੁਣ ਤਾਂ ਜਾਣਦੇ ਆ, ਮੈਂ ਜਾਣਦੀ ਆ, ਸਵੇਰੇ ਵੀ ਮਿਲ ਕੇ ਗਿਆ ਸੀਗਾ।
ਕੌਣ ਹੈ, ਕੌਣ ਹੈ? ਦੱਸ ਦੱਸ, ਕੌਣ ਹੈ ਉਹ?
ਸਮਝਾ ਦੇ ਇਹਨੂੰ, ਸਮਝਾ ਦੇ।
ਉਹ ਆਪਣੇ ਗੁਆਂਢੀ ਨੇ, ਉਹਦਾ ਨਾਮ ਗੁਰੂ।
ਕੀ ਨਾਮ ਆ ਉਹਦਾ?
ਲੈ
ਕੀ ਦਾ ਮੁੰਡਾ ਹੈਗਾ?
ਲੈ ਹੁਣ ਮੈਂ ਕੀ ਉਹਦੇ ਜਨਮ ਪੱਤਰੀਆਂ ਦੇਖਦੀ ਫਿਰਦੀ ਆ।
ਜੇ ਤੈਨੂੰ ਲੈ ਕੇ ਭੱਜ ਗਿਆ, ਕਿਹਦਾ ਲਿਖਾਏਂਗੀ ਵੀ ਕਿਹਦਾ ਹੈ?
ਹਾਂ,
ਆਹ ਗੱਲ ਤਾਂ ਸਹੀ ਹੈ, ਫਿਰ ਇਹ ਤਾਂ ਤੁਹਾਡੀ ਗੱਲ ਸੋਚਣ ਵਾਲੀ ਹੈ। ਮੈਂ ਜਾਣਦੀ ਤਾਂ ਤੁਹਾਨੂੰ ਵੀ ਨਹੀਂ ਹੈਗੀ ਵੀ ਤੁਸੀਂ ਕਿਹਦੇ ਕੁਛ ਹੋ।
ਉਹ
ਤੇ ਜੇ ਤੁਸੀਂ ਮੈਨੂੰ ਲੈ ਕੇ ਭੱਜ ਗਏ ਫੇਰ?
ਹਾਏ ਬੇ ਰੱਬਾ, ਨੀ ਅਸੀਂ ਤਾਂ ਤੇਰੀ ਮਾਸੀ ਦੇ ਘਰੇ ਰਹਿੰਦੇ ਆ, ਤੇਰੀਆਂ ਮਾਸੀਆਂ।
ਇਹ ਤਾਂ ਕੱਚ ਹੀ ਆ।
ਫਿਰ ਉਹ ਵੀ ਤਾਂ ਮੇਰੀ ਮਾਸੀ ਦੇ ਘਰੇ ਆਇਆ ਸੀ।
ਉਹ ਤਾਂ ਬਿੰਦਾ ਆਇਆ ਸੀ ਤੈਨੂੰ ਲਿਜਾਣ ਦਾ ਮਾਰਾ, ਬੁੱਝ ਦਿਮਾਗ ਦੀ।
ਇਹ ਮੈਨੂੰ ਲੱਗਦੀ ਨਾ ਇਹ ਕੁੜੀ ਦਾ ਦਿਮਾਗ ਟੇਢਾ ਹੈ।
ਗੱਲ ਤਾਂ ਸੋਚ।
ਬਿਜਲੀ ਲਵਾ ਕੇ ਲਿਆਉਣੀ ਪੁੱਤ ਨਾ ਉੱਲੇ ਤੋਂ।
ਚੱਲ ਠੀਕ ਆ, ਮੈਂ ਤਾਂ ਜਾਣੀ ਹਾਂ।